ਸਰ, ਅੱਜ ਜਿਹੜਾ ਤੁਸੀਂ ਚੌਂਕ ਦੇ ਵਿੱਚ ਖੜ੍ਹ ਕੇ ਆਹ ਕਾਪੀਆਂ ਲਾਹੀਆਂ, ਕਿਸ ਵਿਸ਼ੇ ਦੀ, ਕਿਹੜੀਆਂ ਕਾਪੀਆਂ ਜੀ ਇਹ?
ਲੋਕ ਆਪਣੇ ਘਰਾਂ 'ਚ ਖੁਸ਼ੀਆਂ ਮਨਾ ਰਹੇ ਆ। ਅਸੀਂ ਮੋਦੀ ਸਰਕਾਰ ਜਿਹੜੀ ਸਮੇਂ-ਸਮੇਂ ਨਾਲ ਸਾਨੂੰ ਪਰੇਸ਼ਾਨ ਕਰ ਰਹੀ ਸੀ, ਜਿਹੜਾ ਨਵਾਂ ਮਾਰਕੀਟ ਕਾਨੂੰਨ ਲਿਆ ਰਹੀ ਆ ਇਹ, ਉਹਨੂੰ ਅਸੀਂ ਲੋਹੜੀ ਵਾਲਾ ਦਿਨ ਚੁਣਿਆ ਵੀ ਅਸੀਂ ਲੋਹੜੀ ਨਹੀਂ ਘਰਾਂ 'ਚ ਮਨਾਉਣੀ। ਅਸੀਂ ਤੇਰੇ ਕਾਲੇ ਕਾਨੂੰਨ ਜਿਹੜੇ ਤੂੰ ਅੱਗੇ ਲਿਆਂਦੇ ਸੀ, ਉਹਨਾਂ ਨੂੰ ਵਾਪਸ ਕਰਾਇਆ, ਮੁੜ ਕੇ ਉਸੇ ਤਰੀਕੇ ਦੇ ਨਾਲ ਇਹ ਕਾਨੂੰਨ ਲਿਆਉਣ ਜਾ ਰਿਹਾ। ਇਹਨਾਂ ਨੂੰ ਅਸੀਂ ਸਾੜ ਕੇ, ਅਸੀਂ ਅੱਜ ਦੇ ਦਿਨ ਸਾੜ ਕੇ ਨਸ਼ਟ ਕਰਦੇ ਹਾਂ, ਤੇਰੇ ਕਾਨੂੰਨਾਂ ਨੂੰ ਨਹੀਂ ਲਾਗੂ ਹੋਣ ਦੇਵਾਂਗੇ।
ਜਿਹੜਾ ਕਾਨੂੰਨ ਮੋਦੀ ਸਾਹਿਬ ਨੇ ਲੈ ਕੇ ਆਏ, ਉਹ ਕਿਹੜਾ ਕਾਨੂੰਨ ਹੈ ਜੀ ਉਹ?
ਕਾਨੂੰਨ ਉਹਦੇ ਨਾਲ ਮੰਡੀ ਖਤਮ ਹੋ ਜਾਊਗੀ, ਆੜ੍ਹਤੀਆ ਵਿੱਚੋਂ ਖਤਮ ਹੋ ਜਾਊਗਾ। ਤੁਹਾਡੀ ਜਿਹੜੀ ਫਸਲ ਵੇਚੀ ਆ, ਉਹਦਾ ਕੋਈ ਜ਼ਿੰਮੇਵਾਰ ਵਾਰਸ ਨਹੀਂ ਹੋਊਗਾ। ਜਿਵੇਂ ਕੋਈ ਤੁਰਿਆ ਫਿਰਦਾ ਮਾਰਕੀਟ ਦੇ ਵਿੱਚ ਮਾਲ ਖਰੀਦ ਕੇ ਲੈ ਜਾਂਦਾ, ਤੇ ਅੱਗੇ ਸਾਡੇ ਕੋਲ ਮਾਰਕੀਟ ਕਮੇਟੀ ਹੁੰਦੀ ਆ, ਜਦੋਂ ਸਾਨੂੰ ਪੈਸਾ ਨਹੀਂ ਮਿਲਦਾ, ਅਸੀਂ ਜਾ ਕੇ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੂੰ ਫੀਸ ਭਰਦੇ ਹਾਂ ਅਸੀਂ। ਜਦੋਂ ਮੁੜ ਕੇ ਬਾਹਰੋਂ ਆਣ ਕੇ ਵਪਾਰੀ ਕੋਲ ਖਰੀਦ ਕੇ ਲੈ ਜਾਊਗਾ, ਉਹਦਾ ਸਾਨੂੰ ਕੋਈ ਨਾਂ ਥਹੁ ਨਹੀਂ ਹੋਊਗਾ ਪਤਾ ਹੋਊਗਾ, ਉਹ ਇੱਕ ਆਧਾਰ ਕਾਰਡ ਖਰੀਦ ਕੇ ਦੇ ਕੇ ਲੈ ਜਾਊਗਾ ਖਰੀਦ ਕੇ। ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾ ਰਿਹਾ। ਇਸ ਕਰਕੇ ਅਸੀਂ ਇਹ ਕਿਸੇ ਵੀ ਕੀਮਤ 'ਚ ਬਰਦਾਸ਼ਤ ਨਹੀਂ ਕਰਾਂਗੇ।
ਤੇ ਜੇ ਮੰਨ ਲਓ ਹੁਣ ਤੁਸੀਂ ਆਹ ਫਾਰਮ ਫੂਕ ਦਿੱਤੇ ਆ, ਜੇ ਹੁਣ ਵੀ ਮੋਦੀ ਸਾਹਿਬ ਦੇ ਕੋਈ ਸਿਰ ਤੇ ਜੂੰ ਨਹੀਂ ਸਰਕੀ ਫਿਰ?
ਜੋ ਐਸਕੇਐਮ ਮੋਹਰਲਾ ਫੈਸਲਾ ਲਊ, ਉਹਦੇ ਮੁਤਾਬਕ ਫਿਰ ਲੜਾਈ ਅੱਗੇ ਵਧਾਵਾਂਗੇ। ਜੀ ਕੀ ਫਤਿਹ। ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਕਿਸਾਨ ਵੀਰੋ, ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਹੜੇ ਤਿੰਨ ਕਾਨੂੰਨ ਆਪਾਂ ਵਾਪਸ ਕਰਾ ਕੇ ਆਏ ਸੀਗੇ, ਕਿਸਾਨ ਤੇ ਮਜ਼ਦੂਰ ਪੂਰੇ ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਦੇ ਲੋਕਾਂ ਨੇ ਯੋਗਦਾਨ ਪਾ ਕੇ ਆਪਣਾ ਵਾਪਸ ਕਰਾਏ ਸੀਗੇ। ਅੱਜ ਉਹ ਮੋਦੀ ਸਰਕਾਰ ਮੁੜ ਕੇ ਦੁਬਾਰਾ ਮੰਡੀ ਤੋੜਨ ਨੂੰ ਟੇਢੇ ਮੇਢੇ ਢੰਗ ਦੇ ਨਾਲ ਫੇਰ ਕਾਨੂੰਨ ਲਿਆ ਕੇ ਜੋ ਮਾਰਕੀਟ ਵਿੱਚ ਮਾਰਕੀਟ ਖਤਮ ਕਰਨੀ ਚਾਹੁੰਦੀ ਆ। ਅੱਜ ਅਸੀਂ ਰੋਸ ਵਜੋਂ ਐਸਕੇਐਮ ਵੱਲੋਂ ਇੱਕ ਮੈਸੇਜ ਸੀਗਾ ਵੀ ਇਹ ਕਾਨੂੰਨ ਦੀਆਂ ਕਾਪੀਆਂ ਸਾੜਨੀਆਂ, ਅਸੀਂ ਇਸ ਕਾਨੂੰਨ ਨੂੰ ਨਹੀਂ ਮੰਨਦੇ। ਉਹ ਕਾਪੀਆਂ ਸਾੜਨ ਲਈ ਅਸੀਂ ਇੱਥੇ ਫਗਵਾੜੇ ਦੇ ਵਿੱਚ ਚਮੇਲ ਵਾਲੇ ਚੌਂਕ 'ਚ ਇਕੱਠੇ ਹੋਏ ਆ। ਦੱਸਣਾ ਚਾਹੁੰਦੇ ਮੋਦੀ ਸਰਕਾਰ ਨੂੰ, ਦੇਖੀਂ ਕਿਤੇ ਅੱਗੇ ਵਾਂਗੂ ਕਿਤੇ ਡੂਮ ਨਾ ਛੇੜ ਕੇ ਪੇਚ ਨਾ ਪਵਾ ਲਈਂ। ਇਹ ਕਿਸੇ ਵੀ ਕੀਮਤ ਵਿੱਚ ਲਾਗੂ ਨਹੀਂ ਅਸੀਂ ਪੰਜਾਬ 'ਚ ਹੋਣ ਦੇਣੇ। ਪੂਰੇ ਬਲਕਿ ਦੇਸ਼ ਦਾ, ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਪੱਬਾਂ ਭਾਰ ਹੋ ਕੇ ਜ਼ੋਰ ਲਾ ਕੇ ਇਹਨੂੰ ਕਿਸੇ ਕੀਮਤ ਲਾਗੂ ਨਹੀਂ ਕਰਨ ਦਊਗਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਇਹ ਆਪਣੇ ਹੱਕਾਂ ਦੀਆਂ ਲੜਾਈਆਂ ਆ। ਜਦੋਂ ਵੀ ਐਸਕੇਐਮ ਕਾਲ ਦਿੰਦੀ ਆ, ਉਦੋਂ ਹੀ ਆਪਾਂ ਇਕੱਠੇ ਹੋ ਕੇ ਪੂਰੇ ਜ਼ੋਰ ਸ਼ੋਰ ਨਾਲ ਸਰਕਾਰਾਂ ਦਾ ਇਹਨਾਂ ਦਾ ਵਿਰੋਧ ਕਰੀਏ। ਜੇ ਨਾ ਕਰਾਂਗੇ, ਇਹ ਸਾਡੀ ਖੇਤੀ ਖਤਮ ਕਰਨ ਤੇ ਉਤਰੀ ਆ ਸਰਕਾਰ। ਇਹਨਾਂ ਕਿਸਾਨ ਨਹੀਂ ਮਰਨਾ, ਮਜ਼ਦੂਰ ਵੀ ਮਾਰਿਆ ਜਾਣਾ, ਦੁਕਾਨਦਾਰ ਵੀ ਮਾਰਿਆ ਜਾਣਾ। ਫਾਇਦਾ ਕਿਹਨੂੰ ਹੋਣਾ? ਅਡਾਨੀਆਂ ਤੇ ਅੰਬਾਨੀਆਂ ਨੂੰ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਰਕਾਰਾਂ ਸਾਰੇ ਖੇਲ ਖੇਡ ਰਹੀਆਂ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਇੱਕ ਮੁੱਠ ਹੋ ਕੇ ਆਪਾਂ ਲੜਾਈਆਂ ਹਮੇਸ਼ਾ ਸਰਕਾਰਾਂ ਨਾਲ ਲੜਨੀਆਂ ਪੈਣੀਆਂ, ਇਹ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਬਾ ਜੀ ਬੋਲ ਦਿੰਦੇ ਆ।